ਲੈ ਜੇ ਕੋਈ ਕਰਕੇ ਦਿਖਾਉਣਾ ਸੀ, ਸਿਰ ਸਿਰ ਦੀ ਸ਼ਰਤ ਲਾ ਲੈ, ਤੁਹਾਡੇ ਕੈਮਰੇ ਬਾਅਦ ਹੀ ਕਰਦੇ ਆ, ਜਾਂ ਉਹ ਦੇ ਦੇਣਗੇ ਜਾਂ ਅਸੀਂ ਦੇ ਦਾਂਗੇ। ਲੈ ਕਰ ਲੈਣ, ਅਸੀਂ ਲੈ ਕੇ ਵਗ ਜਾਗੇ ਉਹਨਾਂ ਕੋਲੋਂ, ਕਹਿੰਦੇ ਅਸੀਂ ਜਿਉਂਦਾ ਕਰ ਦਿੰਦੇ ਆ, ਕਰਕੇ ਦਿਖਾਉਣ। ਇਹ ਢੋਂਗ ਰਚਿਆ ਹੋਇਆ, ਕੋਈ ਕੁਛ ਨਹੀਂ ਹੈਗਾ। ਲੋਕ ਭੋਲੇ ਭਾਲੇ ਆ ਪੰਜਾਬ ਦੇ ਸਾਡੇ, ਇਹਨਾਂ ਨੂੰ ਗੁੰਮਰਾਹ ਕਰਕੇ ਲਈ ਜਾ ਰਹੇ ਨੇ। ਇਹ ਜਦੋਂ ਇਹਨਾਂ ਨੂੰ ਹੋਸ਼ ਆਉਂਦੀ ਹੈ, ਆਪੇ ਸਿੱਟੇ ਜਾਂਦੇ ਆ। ਬਥੇਰੇ ਇਹੋ ਜਿਹੇ ਸਾਡੇ ਕੋਲੇ ਜਿਹੜੇ ਆਉਂਦੇ ਆ ਕਿ ਅੰਮ੍ਰਿਤ ਛਕਾਈ ਛਕਦੇ ਆ, ਉਹ ਆ ਕੇ ਭੁੱਲ ਵੀ ਬਖਸ਼ਾਉਂਦੇ ਆ, ਗੁਰੂ ਸਾਹਿਬ ਮੂਹਰੇ ਮੱਥਾ ਰਗੜਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਤਾਂ ਘਰ ਇਹੀ ਆ। ਇਹੋ ਜਿਹੇ ਬੱਚੇ ਵੀ ਹੈਗੇ ਆ ਜਿਨ੍ਹਾਂ ਦੇ ਉਹਨੇ ਇੱਕ ਮੁੰਡਾ ਸਾਡੇ ਸ਼ਹਿਰ 'ਚੋਂ, ਉਹਨੂੰ ਕਹਿੰਦੇ ਸੀ ਉਹਦੇ ਬੱਚੇ ਦੇ ਥੋੜ੍ਹੀ ਲੱਤਾਂ ਦੇ ਵਿੱਚ ਨੁਕਸ ਆ, ਕਹਿੰਦੇ ਵੀ ਅਸੀਂ ਲੈ ਜਾਂਗੇ ਤੈਨੂੰ ਪਹਿਲੀ ਸੰਗਤ ਹੀ ਲੋਟ ਕਰ ਦਾਂਗੇ। ਉਹ ਲੈ ਕੇ ਗਏ ਆ, ਉਹਨੂੰ ਨਾ ਪਹਿਲੀ ਤੇ ਹੋਇਆ, ਨਾ ਦੂਜੀ ਤੇ ਨਾ ਹੋਇਆ, ਪੰਜਵੀਂ ਤੇ ਨਾ ਹੋਇਆ। ਉਹ ਫੇਰ ਵਾਪਸ ਆ ਕੇ ਕਹਿੰਦਾ ਜੀ ਮੈਨੂੰ ਤਾਂ ਬਹੁਤ ਵੱਡਾ ਭੁਲੇਖਾ। ਸਿੱਖਾਂ ਨੂੰ ਲਾਲਚ ਪੈਦਾ ਹੋ ਗਿਆ ਵਿੱਚ ਕੁਛ ਬੰਦਿਆਂ ਨੂੰ। ਸਿੱਖ ਨਹੀਂ, ਇਹ ਜਿਹੜਾ ਗੁਰੂ ਦਾ ਸਿੱਖ ਆ ਉਹ ਡੋਲਦਾ ਨਹੀਂ ਹੈਗਾ।
ਜੀ।
ਜਿਹੜੇ ਕੁਛ ਕੁ ਬਣ ਜਾਂਦੇ ਉਹਨਾਂ ਨੂੰ ਪੱਗਾਂ ਬਣਾ ਦਿੰਦੇ ਆ, ਕੁਛ ਹੋਰ ਕਰਾ ਦਿੰਦੇ ਆ, ਵੀ ਸਿੱਖਾਂ ਦੀ ਛਵੀ ਖਰਾਬ ਕਰ ਰਹੇ ਆ। ਇੱਥੇ ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਤੇ ਬੇਅੰਤ ਜ਼ੁਲਮ ਢਾਏ ਗਏ ਨੇ। ਉਹਨਾਂ ਨੂੰ ਸ਼ਮਕਾਂ ਮਾਰੀਆਂ ਗਈਆਂ, ਉਹਨਾਂ ਨੂੰ ਗਲੇਲਾਂ ਮਾਰ ਕੇ ਕੋਹ ਕੋਹ ਕੇ ਫਿਰ ਉਹਨਾਂ ਨੂੰ ਜਿਸ ਤਰ੍ਹਾਂ ਆਪਾਂ ਸਰੀਆ ਪਾ ਕੇ ਬੀਮ ਤਿਆਰ ਕਰਦੇ ਆ, ਇਸ ਤਰ੍ਹਾਂ ਉਹਨਾਂ ਦੇ ਦਾਲੇ ਦਾਲੇ ਇੱਟਾਂ ਲਾ ਕੇ ਪੂਰਾ ਉਹਨਾਂ ਨੂੰ ਮਜ਼ਬੂਤ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਲੇਕਿਨ ਉਹਨਾਂ ਨੇ ਆਪਣੀ ਸਿੱਖੀ ਦੇ ਵਿੱਚ ਅਡੋਲ ਰਹੇ।
Fathegarh Sahib ਦੀ ਧਰਤੀ ਦੇ ਉੱਪਰ ਬੈਠੇ ਹੋਏ ਹਾਂ ਔਰ ਇਸ ਵਕਤ ਅਸੀਂ ਤੁਹਾਡੇ ਤੱਕ ਗੱਲਬਾਤ ਲੈ ਕੇ ਆ ਰਹੇ ਹਾਂ। ਸਾਡੇ ਨਾਲ ਇਸ ਗੱਲਬਾਤ ਦੇ ਵਿੱਚ ਮੌਜੂਦ ਰਹਿਣਗੇ ਤਰਨਾ ਦਲ ਦੇ ਮੁਖੀ ਸੁਖਪਾਲ ਸਿੰਘ। ਬਾਬਾ ਜੀ, ਤੁਹਾਡਾ ਸਵਾਗਤ ਹੈ ਜੀ Nirpakh Post ਦੇ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਹ ਮਹਾਨ ਸੂਰਵੀਰ, ਨਿੱਕੀਆਂ ਜਿੰਦਾਂ ਵੱਡੇ ਸਾਕੇ ਮਹਾਂਪੁਰਸ਼ਾਂ ਦੀ ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਸ਼ਹੀਦੀ ਅਸਥਾਨਾਂ ਦੇ ਉੱਤੇ ਜਿਹੜੇ ਅੱਜ ਆਪਾਂ ਉਹਨਾਂ ਦੀਆਂ ਸ਼ਰਧਾਂਜਲੀਆਂ ਭੇਟ ਕਰ ਰਹੇ ਹਾਂ। ਇੱਥੇ ਬਾਬਾ ਜੀ ਦੀਆਂ ਸ਼ਹਾਦਤਾਂ ਤੋਂ ਬਾਅਦ ਬੇਅੰਤ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ, ਤਾਂ ਜਾ ਕੇ ਗੁਰੂ ਸਾਹਿਬ ਜੀ ਨੇ ਆਖਿਆ ਸੀ ਕਿ ਸਾਡਾ ਖਾਲਸਾ ਆਵੇਗਾ। ਉਹ ਜਿਹੜੀ ਆ ਬਾਬਾ ਫਤਿਹ ਸਿੰਘ ਜੀ ਨੇ ਵੀ ਕਿਹਾ ਸੀਗਾ ਵੀ ਸਾਡਾ ਖਾਲਸਾ ਆਵੇਗਾ ਤੇ ਇਹ ਸਰਹੰਦ ਦੀ ਇੱਟ ਨਾਲ ਇੱਟ ਖੜਕਾਵੇਗਾ। ਉਹੀ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਬੰਦਾ ਸਿੰਘ ਬਹਾਦਰ ਸਾਹਿਬ ਜੀ ਨੂੰ ਭੇਜਿਆ, ਜਿਨ੍ਹਾਂ ਨੇ ਬਾਬਾ ਵਿਨੋਦ ਸਿੰਘ ਜੀ ਦੇ ਨਾਲ ਹੋਰ ਬੇਅੰਤ ਸਿੰਘਾਂ ਨੇ ਇਹ ਸਰਹੰਦ ਨੂੰ ਫਤਿਹ ਕੀਤਾ। ਅੱਜ ਉਹ ਮਹਾਨ ਸੂਰਵੀਰ ਯੋਧਿਆਂ ਦੀ ਆਪਾਂ ਯਾਦਗਾਰ ਨੂੰ ਮਨਾ ਰਹੇ ਹਾਂ। ਸਰਬੱਤ ਸੰਗਤਾਂ ਨੂੰ ਕੋਟਾਨ ਕੋਟ ਪ੍ਰਣਾਮ ਸ਼ਹੀਦਾਂ ਨੂੰ, ਤੇ ਆਪਣੀਆਂ ਜਿੱਥੋਂ ਵੀ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਆਪ ਜੀ ਇਸ ਮਾਧਿਅਮ ਰਾਹੀਂ ਦੇਖ ਰਹੇ ਹੋ, ਸਰਬੱਤ ਸੰਗਤਾਂ ਹਾਜ਼ਰੀਆਂ ਲਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਬਾਬਾ ਜੀ ਦੇ ਨਾਲ ਗੱਲਬਾਤ ਦਾ ਵਿਸ਼ਾ ਇਹ ਹੈ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਨੇ, ਫਲਸਫੇ ਨੂੰ ਵੀ ਸਮਝਦੇ ਨੇ, ਬੜਾ ਅਮੀਰ ਫਲਸਫਾ ਹੈ ਸਿੱਖੀ ਦਾ। ਬਾਬਾ ਜੀ, ਤੁਸੀਂ ਗੱਲ ਕਰਕੇ ਹਟੇ ਹੋ ਔਰ ਇਹ ਵੀ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਇੱਕ ਸਵਾਲ ਇਹ ਵੀ ਬੜਾ ਖੜਾ ਹੋ ਰਿਹਾ ਕਿ ਕੁਝ ਸਿੱਖ ਨੇ ਜਿਹੜੇ, ਕੁਝ ਸਿੱਖਾਂ ਨੂੰ ਜਿਹੜਾ ਕ੍ਰਿਸਚਨ ਧਰਮ ਦੇ ਵਿੱਚ ਤਬਦੀਲੀ ਉਹਨਾਂ ਦੀ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਗੁੰਮਰਾਹ ਕਰਕੇ ਜਾਂ ਇਸ ਤਰੀਕੇ ਦੇ ਜਿਹੜੇ ਕਈ ਤਰ੍ਹਾਂ ਦੇ ਸਵਾਲ ਨੇ, ਹਾਲਾਂਕਿ ਉਹ ਆਪਣੀ ਮਰਜ਼ੀ ਦੇ ਨਾਲ ਜਾ ਰਹੇ ਨੇ, ਆਪਣਾ ਜਿਹੜਾ ਉਹ ਚਰਚਾਂ ਦੇ ਵਿੱਚ ਜਾ ਰਹੇ ਨੇ ਜਾਂ ਬੰਦਗੀ ਜੋ ਉਹਨਾਂ ਦੀਆਂ ਦੁਆ ਪ੍ਰਾਰਥਨਾ ਦਾ ਤਰੀਕਾ ਉਹਦੇ ਵਿੱਚ ਸ਼ਾਮਲ ਹੋ ਰਹੇ ਨੇ। ਇਸ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਸਮਝਦੇ ਹੋ ਜੀ?
ਜਿਹੜਾ ਤਾਂ ਗੁਰੂ ਦਾ ਸਿੱਖ ਹੈਗਾ ਉਹ ਭਾਵੇਂ ਦੀ ਤੁਸੀਂ ਆਪਾਂ ਦੇਖੋ ਇਤਿਹਾਸ ਬਹੁਤੇ ਜਾਣੂ ਹੀ ਨੇ, ਬੰਦ ਬੰਦ ਵੀ ਸਿੱਖਾਂ ਨੇ ਕਟਾਇਆ, ਖੋਪੜੀਆਂ ਵੀ ਲਹਾੜੀਆਂ, ਆਰਿਆਂ ਨਾਲ ਵੀ ਚਿਰਾਏ ਗਏ। ਜਿਨ੍ਹਾਂ ਅੱਜ ਮਹਾਨ ਸ਼ਹੀਦਾਂ ਦੀ ਆਪਾਂ ਯਾਦ ਦੇ ਵਿੱਚ ਖੜੇ ਆ, ਬਾਬਾ ਬੰਦਾ ਸਿੰਘ ਬਹਾਦਰ ਤੋਂ ਪਹਿਲਾਂ ਜਿਵੇਂ ਬਾਬਾ ਫਤਿਹ ਸਿੰਘ ਜੀ ਹੋਏ ਨੇ, ਬਾਬਾ ਜੁਝਾਰ ਸਿੰਘ ਜੀ ਹੋਏ ਨੇ, ਬਾਬਾ ਜ਼ੋਰਾਵਰ ਸਿੰਘ ਹੋਏ ਨੇ, ਬਾਬਾ ਅਜੀਤ ਸਿੰਘ ਜੀ ਹੋਏ ਨੇ ਤੇ ਮਾਤਾ ਗੁਜਰ ਕੌਰ ਜੀ ਨੇ, ਇਹ ਹੋਰ ਅਨੇਕਾਂ ਸਿੰਘਾਂ ਨੇ, ਬਾਬਾ ਸੰਗਤ ਸਿੰਘ ਜੀ ਹੋਏ ਨੇ।
ਜੀ ਜੀ
ਇੱਥੇ ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਤੇ ਬੇਅੰਤ ਜ਼ੁਲਮ ਢਾਏ ਗਏ ਨੇ। ਉਹਨਾਂ ਨੂੰ ਸ਼ਮਕਾਂ ਮਾਰੀਆਂ ਗਈਆਂ, ਉਹਨਾਂ ਨੂੰ ਗਲੇਲਾਂ ਮਾਰ ਕੇ ਕੋਹ ਕੋਹ ਕੇ ਫਿਰ ਉਹਨਾਂ ਨੂੰ ਜਿਸ ਤਰ੍ਹਾਂ ਆਪਾਂ ਸਰੀਆ ਪਾ ਕੇ ਬੀਮ ਤਿਆਰ ਕਰਦੇ ਆ, ਇਸ ਤਰ੍ਹਾਂ ਉਹਨਾਂ ਦੇ ਦਾਲੇ ਦਾਲੇ ਇੱਟਾਂ ਲਾ ਕੇ ਪੂਰਾ ਉਹਨਾਂ ਨੂੰ ਮਜ਼ਬੂਤ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਲੇਕਿਨ ਉਹਨਾਂ ਨੇ ਆਪਣੀ ਸਿੱਖੀ ਦੇ ਵਿੱਚ ਅਡੋਲ ਰਹੇ। ਉਹ ਵੀ ਮਾਵਾਂ ਹੋਈਆਂ ਜਿਨ੍ਹਾਂ ਨੇ ਬੱਚਿਆਂ ਦੇ ਗਲਾਂ 'ਚ ਹਾਰ ਪਵਾ ਲਏ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਵਾ ਸਵਾ ਮਣ ਦੇ ਪੀਸਣੇ ਪੀਸੇ ਜੇ ਬੱਚਿਆਂ ਦੇ ਉਹਨਾਂ ਦੇ ਟੋਟੇ ਕਰਕੇ, ਜਿਵੇਂ ਆਪਾਂ ਫੁੱਲਾਂ ਦਾ ਹਾਰ ਬਣਾ ਦਿੰਦੇ ਨਾ, ਐ ਰੱਸੀ ਦੇ ਵਿੱਚ ਪਰੋ ਕੇ ਉਹਨਾਂ ਦੇ ਲੱਤਾਂ ਬਾਹਾਂ ਜਿਗਰ ਦੇ ਟੋਟਿਆਂ ਦਾ ਹਾਰ ਪਵਾ ਕੇ ਉਹ ਸਿੱਖੀ ਨਹੀਂ ਛੱਡੀ।
ਜੀ।
ਜਿਹੜੇ ਅੱਜ ਕੋਈ ਵੱਖ-ਵੱਖ, ਠੀਕ ਆ, ਸਾਡਾ ਧਰਮ ਸਾਨੂੰ ਮੁਬਾਰਕ ਆ, ਉਹਨਾਂ ਦਾ ਉਹਨਾਂ ਨੂੰ ਮੁਬਾਰਕ ਆ, ਅਸੀਂ ਕਿਸੇ ਧਰਮ ਬਾਰੇ ਕੋਈ ਟਿੱਪਣੀ ਨਹੀਂ ਕਰਦੇ, ਮਾੜਾ ਨਹੀਂ ਕਰਦੇ। ਪਰ ਜਿਹੜਾ ਕੋਈ ਕਹਿ ਰਿਹਾ ਇਹ ਵੀ ਸਿੱਖ ਸਿੱਖ ਜਾ ਰਿਹਾ, ਉਹ ਸਿੱਖਾਂ ਦੇ ਰੂਪ ਦੇ ਵਿੱਚ ਬਹਿਰੂਪੀਏ ਨੇ, ਸਿੱਖ ਨਹੀਂ। ਸਿੱਖ ਕਾਹਨੂੰ ਆਉਣ ਦੇ ਸਮਾਂ ਦੇ ਵਿੱਚ ਸਿੱਖਾਂ ਨੇ 42 ਸਾਲ ਦਾ ਇਤਿਹਾਸ ਆ ਸਿੱਖਾਂ ਦਾ।
ਜੀ।
ਹੋਰ ਵੀ ਚਲੋ ਬੱਲਾ ਹੋ ਸਕਦਾ ਵੀ ਅਸੀਂ ਜਿੱਥੋਂ ਤੱਕ ਪੜ੍ਹਿਆ ਗਏ, ਸਮੁੰਦਰ ਆ, ਗਹਿਰਾਈ ਇਹਦੀ ਕੋਈ ਨਾਪਿਆ ਨਹੀਂ ਜਾ ਸਕਦਾ।
ਜੀ
ਵੀ ਉਹਦੇ ਵਿੱਚ ਘੋੜਿਆਂ ਦੀਆਂ ਕਾਠੀਆਂ ਦੀ ਸੌਣਾ, ਪੱਤੇ ਸੂਤ ਸੂਤ ਕੇ ਰੁੱਖਾਂ ਦੇ ਗੁਜ਼ਾਰੇ ਕਰਕੇ ਛਕ ਕੇ, ਤੇ ਸਿੱਖ ਫੇਰ ਵੀ ਆਪਣੀ ਸਿੱਖੀ ਦੇ ਵਿੱਚ ਅਡੋਲ ਪ੍ਰਤੱਖ ਰਹੇ ਨੇ।
ਜੀ।
ਪਰ ਅੱਜ ਦੇ ਜਿਹੜੇ ਸਿੱਖ ਨੇ ਉਹ ਸਿੱਖ ਨਹੀਂ ਕਰਾਉਂਦੇ, ਸਿੱਖਾਂ ਦੇ ਨਾਮ ਤੇ ਕਲੰਕ ਨੇ, ਉਹ ਨਕਲੀ ਸਿੱਖ ਨੇ, ਆਪਣੇ ਆਪ ਹੀ ਤਿਆਰ ਕਰਦੇ। ਅੱਜ ਕੀ ਸਿੱਖਾਂ ਨੂੰ ਲਾਲਚ ਪੈਦਾ ਹੋ ਗਿਆ ਵਿੱਚ ਕੁਛ ਬੰਦਿਆਂ ਨੂੰ, ਸਿੱਖ ਨਹੀਂ ਇਹ ਜਿਹੜਾ ਗੁਰੂ ਦਾ ਸਿੱਖ ਆ ਉਹ ਡੋਲਦਾ ਨਹੀਂ ਹੈਗਾ।
ਜੀ।
ਜਿਹੜੇ ਕੁਛ ਕੁ ਬਣ ਜਾਂਦੇ ਉਹਨਾਂ ਨੂੰ ਪੱਗਾਂ ਬਣਾ ਦਿੰਦੇ ਆ, ਕੁਛ ਹੋਰ ਕਰਾ ਦਿੰਦੇ ਆ, ਵੀ ਸਿੱਖਾਂ ਦੀ ਛਵੀ ਖਰਾਬ ਕਰ ਰਹੇ ਆ, ਕੋਈ ਕਿਸੇ ਢੰਗ ਨਾਲ ਕਰ ਰਿਹਾ।
ਨਹੀਂ ਬਾਬਾ ਜੀ, ਇਹ ਹੈ ਵੀ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਨੇ ਜਾਂ ਜਿਹੜੇ ਕੋਈ ਨਾ ਕੋਈ ਕਹਿੰਦੇ ਨੇ ਕਿ ਜੀ ਸਾਨੂੰ ਧਰਵਾਸ ਮਿਲਦੀ ਹੈ ਉੱਧਰ ਜਾ ਕੇ, ਜਿਸ ਤਰ੍ਹਾਂ ਦੀ ਐਕਸੈਪਟੈਂਸ ਕਹਿੰਦੇ ਸਾਨੂੰ ਨਹੀਂ ਹੈ, ਔਰ ਉਹ ਜਾ ਵੀ ਰਹੇ ਨੇ ਜੀ। ਉਹ ਪਿੰਡਾਂ ਦੇ ਵਿੱਚ ਉਹੀ ਲੋਕ ਨੇ, ਸਾਡੇ ਹੀ ਆਸ-ਪਾਸ ਘਰਾਂ ਚੋਂ, ਸਾਡੇ ਆਸ-ਪਾਸ ਦੇ ਉਹ ਲੋਕ ਹੈਗੇ ਨੇ ਜੀ।
ਦੇਖੋ, ਜਿਹੜੇ ਪਿੰਡਾਂ ਦੇ ਵਿੱਚੋਂ ਜਾ ਰਹੇ ਨੇ, ਮਜ਼ਦੂਰੀ ਵੀ ਉਹੀ ਪਿੰਡਾਂ 'ਚ ਕਰ ਰਹੇ ਨੇ, ਦਿਹਾੜੀ ਮਜ਼ਦੂਰੀ ਜਾਂ ਕਿਸ ਤਰ੍ਹਾਂ ਦਾ ਵੀ ਕੋਈ ਕੰਮ ਕਰ ਰਿਹਾ, ਉਹ ਆਪ ਹੀ ਕਰ ਰਹੇ ਨੇ, ਆਪਦਾ ਕਮਾ ਰਹੇ ਤੇ ਖਾ ਰਹੇ ਨੇ। ਕੋਈ ਕਿਸੇ ਦੇ ਘਰੇ ਦਾਣੇ ਦਾ ਉਹ ਕੋਈ ਸਿੱਟ ਕੇ ਨਹੀਂ ਜਾਂਦਾ।
ਜੀ।
ਠੀਕ ਆ, ਸਾਨੂੰ ਇਹ ਸੋਚਣਾ ਚਾਹੀਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਜੋ ਯਾਦ ਕਰੇ ਹਮਰੀ ਗੁਰਿਆਈ।
ਜੀ।
ਮਹਾਰਾਜ ਨੇ ਕਿਹਾ ਸੀਗਾ ਵੀ ਇਹਨਾਂ ਗਰੀਬਾਂ ਸਿੱਖਾਂ ਦੀ ਵਾਸਤੇ ਅਸੀਂ, ਦੇਖੋ ਜੇ ਅਸੀਂ ਸੋਚਿਆ ਜਾਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਪਰਿਵਾਰ ਸਰਬੰਸ ਜਿਹੜਾ ਵਾਰਿਆ, ਉਹ ਇਹ ਗਰੀਬ ਸਿੱਖਾਂ ਵਾਸਤੇ ਹੀ ਵਾਰਿਆ।
ਜੀ।
ਬਾਈ ਧਾਰ ਦੇ ਰਾਜਿਆਂ ਨਾਲ ਇੱਕੋ ਹੀ ਲੜਾਈ ਸੀ ਵੀ ਇਹਨਾਂ ਲੋਕਾਂ ਨੂੰ ਘੋੜੇ ਤੇ ਨਹੀਂ ਚੜ੍ਹਨ ਦੇਣਾ, ਪੱਗ ਨਹੀਂ ਬੰਨ੍ਹਣ ਦੇਣੀ, ਇਹਨਾਂ ਨੂੰ ਕੋਈ ਢੋਲਕੀ ਸੈਣਾ ਨਹੀਂ, ਕੀਰਤਨ ਬਾਣੀ ਨਹੀਂ ਪੜ੍ਹਨ ਦੇਣੀ, ਹੋਰ ਤਾਂ ਕੋਈ ਰੌਲਾ ਨਹੀਂ ਸੀ। ਗੁਰੂ ਨੇ ਨਾਲ ਜਿਹੜੇ ਬਾਈ, ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਮਹਾਰਾਜ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਉਦੋਂ ਬਾਈ ਧਾਰ ਦੇ ਰਾਜਾ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਗੁਰੂ ਮੰਨ ਲੈਂਦੇ ਹਾਂ, ਪਰ ਜਿਹੜੇ ਆ ਸੂਦਰ ਨੇ, ਨੀਚ ਜਾਤੀ ਦੇ ਲੋਕ ਨੇ, ਇਹਨਾਂ ਨਾਲੋਂ ਸਾਡੀ ਵੱਖਰੀ ਪੰਗਤ ਲਾ ਦਿਓ, ਅਸੀਂ ਤੁਹਾਨੂੰ ਗੁਰੂ ਮੰਨ ਲੈਂਦੇ ਹਾਂ।
ਜੀ। ਜੀ।
ਮਹਾਰਾਜ ਨੇ ਕਿਹਾ ਇਨ ਗਰੀਬ ਸਿੱਖਾਂ ਨੇ ਜਿਹੜੇ ਨੇ, ਇਨਹੀ ਕੋ ਦਿਉ ਪਾਤਸ਼ਾਹੀ। ਮਹਾਰਾਜ ਨੇ ਕਹਿੰਦਾ ਇਹਨਾਂ ਨੂੰ ਤਾਂ ਅਸੀਂ ਪਾਤਸ਼ਾਹੀਆਂ ਬਖਸ਼ਣੀਆਂ, ਠੀਕ ਆ, ਇਨਹੀ ਕਿਰਪਾ ਦੇ ਸਜੇ ਹਮ ਹੈ।
ਜੀ। ਜੀ।
ਮਹਾਰਾਜ ਕਹਿੰਦਾ ਮੋਸੋ ਕਰੀਬ ਕਰੋੜ ਪਰੇ, ਕਹਿੰਦੇ ਇਹਨਾਂ ਦੀ ਕਿਰਪਾ ਨਾਲ ਤਾਂ ਅਸੀਂ ਸਜੇ ਆ ਤੇ ਅਸੀਂ ਇਹਨਾਂ ਨੂੰ ਕਿਵੇਂ ਪੱਖ ਕਰ ਦਈਏ।
ਜੀ। ਜੀ।
ਉੱਥੋਂ ਫੇਰ ਹੀ ਗੁਰੂ ਸਾਹਿਬ ਦਾ ਜਿਹੜਾ ਇਹ ਸ਼ਹੀਦੀਆਂ ਦਾ ਦੌਰ ਚੱਲਿਆ, ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਜੰਗਾਂ ਹੋਈਆਂ, ਚਮਕੌਰ ਸਾਹਿਬ ਦੇ ਵਿੱਚ ਮਹਾਰਾਜ ਨੇ ਫਿਰ ਉਹ ਪ੍ਰਤੱਖ ਕਰਤਾ, ਚਮਕੌਰ ਸਾਹਿਬ ਦੀ ਜੰਗ ਹੋਈ, ਉੱਥੇ ਮਹਾਰਾਜ ਨੇ ਸ਼ਹੀਦ ਬਾਬਾ ਸੰਗਤ ਸਿੰਘ ਜੀ ਨੂੰ ਕਲਗੀ ਤੋੜਾ ਦੇ ਕੇ ਆਪਣਾ ਨਵਾਜ ਕੇ ਤੇ ਉਹ ਪ੍ਰਤੱਖ ਕਰਤਾ, ਪਾਤਸ਼ਾਹੀ ਬਖਸ਼ੀ ਮਹਾਰਾਜ ਨੇ ਆਪਣਾ ਦਸਤਾਰ ਦਾ ਆਪਣਾ ਚੋਲਾ।
ਜੀ। ਤਾਂ ਫਿਰ ਇਹ ਮਸਲਾ ਸਾਰਾ ਆਉਂਦਾ ਕਿੱਥੋਂ ਹੈ ਕਿ ਜੀ ਇਹ ਜਿਹੜੇ ਧਰਮ ਪਰਿਵਰਤਨ ਵਾਲੀ ਜਦੋਂ ਗੱਲ ਚੱਲਦੀ ਹੈ ਕਿ ਪੰਜਾਬ ਦੇ ਵਿੱਚ ਵੱਡੀ ਡਿਬੇਟ ਛਿੜਦੀ ਹੈ ਕਿ ਕਿਉਂ ਈਸਾਈਅਤ ਵੱਲ ਕਿਉਂ ਵੱਧ ਰਹੇ ਨੇ ਪੰਜਾਬੀ,
ਜਿਹੜਾ ਪੰਜਾਬ ਦੀ ਹੈਗੀ ਆ ਨਾ ਫਲਸਫਾ, ਇਹਨਾਂ ਨੂੰ ਕੋਈ ਇਹ ਨਹੀਂ ਕੋਈ ਨਾਮਰਾਦ ਨੇ, ਇਹ ਪਤਾ ਕੀ ਆ, ਇੱਥੇ ਜਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਹੈਗੀਆਂ ਪੰਜਾਬ ਨੂੰ ਫੇਲ ਕਰਨ ਤੇ, ਉਹ ਪਹਿਲਾਂ ਵੀ ਹੈ, ਪੰਜਾਬ ਦੇ ਵਿੱਚ ਐਡੀ ਗੈਰਤ ਆ, ਇਸ ਖੂਨ ਦੇ ਵਿੱਚ ਗੁਰੂ ਸਾਹਿਬਾਂ ਦੀ ਬਖਸ਼ਿਸ਼ ਆ, ਇੱਥੇ ਚੱਪੇ ਚੱਪੇ ਤੇ ਸ਼ਹੀਦੀਆਂ ਦਾ ਥਾਂ ਜਾਂ ਗੁਰੂ ਸਾਹਿਬਾਂ ਦੇ ਚਰਨ ਪਾਏ ਨੇ।
ਹਾਲਾਂਕਿ ਬਹੁਤ ਵੱਡਾ ਹਿੱਸਾ ਨਹੀਂ ਹੈ, ਬਹੁਤ ਛੋਟਾ ਹਿੱਸਾ ਜੀ। ਜੀ।
ਉਸ ਕਰਕੇ ਅੱਜ ਜੇ ਨਸ਼ੇ ਦੇ ਪੱਖੋਂ ਲਾਈ ਲਈਏ ਤਾਂ ਪੰਜਾਬ ਦੇ ਵਿੱਚ ਫੁੱਲ ਸਿੱਟਿਆ ਜਾ ਰਿਹਾ, ਸਰਕਾਰਾਂ ਬਕਿਆ ਰਹੀਆਂ ਨਸ਼ਾ, ਕਿਉਂਕਿ ਇਹਨਾਂ ਦੇ ਬੱਚੇ ਆ ਜਿਹੜੇ ਖਤਮ ਹੋ ਜਾਣ, DNA ਖਤਮ ਹੋ ਜਾਣ ਇੱਥੇ ਦੇ, ਇੱਥੋਂ ਤੱਕ ਕਿ ਸਾਡੇ ਪੰਜਾਬ, ਅਸੀਂ ਸਾਰੇ ਭਾਰਤ ਦੇ ਵਿੱਚ ਦੇਸ਼ 'ਚ ਵਿਚਰਦੇ ਹਾਂ, ਬਾਹਰ ਵੀ ਜਾਂਦੇ ਹਾਂ, ਚਲੋ ਜਿੰਨੇ ਬੇਬੀ ਟੂਬ ਆ ਸਾਰੇ ਪੰਜਾਬ ਦੇ ਵਿੱਚ ਬਣ ਰਹੇ ਨੇ, DNA ਸਾਡਾ ਬਦਲਿਆ ਜਾ ਰਿਹਾ।
ਜੀ। ਜੀ। ਜੀ।
ਚਲੋ ਕੋਈ ਸਾਡੇ ਬੱਚੇ ਆ ਜਿਹੜੇ ਭਰਾ ਕਿਸੇ ਕਾਰਨ ਕਮਜ਼ੋਰੀਆਂ ਪੈ ਗਈਆਂ ਉਹਨਾਂ 'ਚ, ਉਹ ਜਿਹੜੇ ਬੱਚੇ ਹੈਗੇ ਉਹ ਠੀਕ ਹੈ, ਜਿਹੜਾ ਵੀ ਹੁੰਦਾ ਉਹ ਚਲੋ ਕੈਮਰੇ ਅਸੀਂ ਨਹੀਂ ਪੂਰਾ ਖੁੱਲ੍ਹ ਕੇ ਦੱਸ ਸਕਦੇ, ਉਹ ਉਹਦੇ 'ਤੇ DNA ਸਾਡਾ ਬਦਲਿਆ ਜਾ ਰਿਹਾ ਹੈਗਾ, ਉਹ ਬਾਹਰ ਦੇ ਸੂਬਿਆਂ ਦਾ ਹੋਰ, ਭਈਆਂ ਦਾ ਹੋਰ, ਕਿਸੇ ਇਸ ਤਰ੍ਹਾਂ ਹੋ ਰਿਹਾ ਹੈਗਾ।
ਕੁਛ ਗੱਲਾਂ ਦੀ ਮਰਿਆਦਾ।
ਠੀਕ ਆ, ਨਸ਼ੇ ਨਾਲ ਤਾਂ ਸਾਨੂੰ ਨਸ਼ਾ ਖੁੱਲ੍ਹਾ ਵਿਕ ਰਿਹਾ, ਜਦੋਂ ਕਰਫਿਊ ਲੱਗ ਕੇ ਸਾਰੇ ਲੋਕਾਂ ਨੂੰ ਬੰਦ ਕਰ ਸਕਦੇ, ਨਸ਼ਾ ਨਹੀਂ ਬੰਦ ਹੋ ਸਕਦਾ। ਆ ਚਿੱਟੇ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ, ਸਰਕਾਰ ਨੇ ਇੰਨੇ ਵਾਅਦੇ ਕੀਤੇ।
ਤੁਹਾਨੂੰ ਲੱਗਦਾ ਕਿ ਜਿਹੜੇ ਸਾਰੇ ਮਸਲੇ ਆ ਰਹੇ ਨੇ, ਚਾਹੇ ਉਹ ਜਿਹੜਾ ਪਹਿਲੇ ਮਸਲੇ ਤੋਂ ਆਪਾਂ ਗੱਲਬਾਤ ਸ਼ੁਰੂ ਕੀਤੀ ਸੀ, ਨਸ਼ੇ ਦਾ ਮਸਲਾ ਵਿੱਚ ਹੈ, ਕਿ ਇਹ ਤੁਹਾਡੀ ਨਿੱਜੀ ਸਮਝ ਇਹ ਹੈ ਕਿ ਇੱਕ ਸਾਜ਼ਿਸ਼ ਦੇ ਤਹਿਤ ਇਹ ਕੀਤਾ ਜਾ ਰਿਹਾ?
ਸਾਜ਼ਿਸ਼ ਆ, ਬਿਲਕੁਲ ਸਾਜ਼ਿਸ਼ ਆ। ਸਾਜ਼ਿਸ਼ ਪਹਿਲਾਂ ਦੇਖੋ ਸਰਸੇ ਵਾਲੇ ਨੂੰ ਕਾਮਯਾਬ ਕੀਤਾ ਸਰਕਾਰਾਂ ਨੇ, ਅੱਜ ਬੰਦੀ ਸਿੰਘਾਂ ਨੂੰ 30-30 ਸਾਲ ਹੋ ਗਏ, 25-25 27 ਸਾਲ ਹੋ ਗਏ, ਉਹ ਆ ਨਹੀਂ ਰਹੇ, ਪਰੋਲ ਤੇ ਨਹੀਂ ਆ ਰਹੇ। ਇੱਕ ਬੰਦੇ ਨੂੰ ਲਗਾਤਾਰ ਪਰੋਲਾਂ ਮਿਲੀ ਜਾਂਦੀਆਂ ਗੀਆਂ, ਕੇਸ ਵੀ ਚੱਲ ਰਹੇ ਨੇ ਇੰਨੇ ਇੰਨੇ ਘਨਾਣੇ, ਉਹਨੂੰ ਅਰੈਸਟ ਕੀਤਾ, ਕਿੰਨੇ ਕਤਲੇਆਮ ਹੋਇਆ, ਕਿੰਨਾ ਕੁਝ ਹੋਇਆ, ਕਿੰਨਾ ਨੁਕਸਾਨ ਹੋਇਆ, ਉਹਨੂੰ ਪਰੋਲਾਂ ਮਿਲ ਰਹੀਆਂ। ਉਹ ਵੀ ਇੱਕ ਸਾਜ਼ਿਸ਼ ਆ। ਜਿਹੜਾ ਪਹਿਲਾਂ ਨੂਰ ਮਹਿਲੀਏ ਨੂੰ ਇੱਥੇ ਕਾਮਯਾਬ ਕਰਨਾ, ਉਹ ਵੀ ਇੱਕ ਸਾਜ਼ਿਸ਼ ਸੀਗੀ। ਪਹਿਲਾਂ ਨਿਰੰਕਾਰੀਆਂ ਨੂੰ ਦਰਬਾਰ ਦੇਖੋ, ਆਪਾਂ ਪਿੱਛੇ ਤੋਂ ਪੜ੍ਹ ਲੈਂਦੇ ਹਾਂ, ਜਦੋਂ ਅੰਮ੍ਰਿਤਸਰ ਸਾਹਿਬ ਦੇ ਵਿੱਚ 13 ਸਿੰਘ ਵੀ ਸ਼ਹੀਦ ਹੋਏ, ਉਹ ਵੀ ਇੱਕ ਸਾਜ਼ਿਸ਼ ਸੀ, ਉਹਨਾਂ ਨੂੰ ਇੱਥੇ ਵਾੜਨਾ। ਹੁਣ ਉਹੀ ਚੀਜ਼ ਇਹ ਹੈ, ਇੱਕ ਸਾਜ਼ਿਸ਼ ਹੈਗੀ
ਕਿ ਕ੍ਰਿਸਚੀਅਨਟੀ ਜਿਹੜੀ ਇਹ ਵੀ ਇੱਕ ਤਰੀਕੇ ਦੇ ਨਾਲ ਕੀਤਾ ਜਾ ਰਿਹਾ।
ਤਰੀਕੇ ਦੇ ਨਾਲ। ਸਾਡੇ ਸ਼ਹਿਰ ਦੇ ਵਿੱਚ ਰਾਮਪੁਰੇ ਗੁਰਦੁਆਰੇ ਦੇ ਸਾਹਮਣੇ ਪੋਸਟਰ ਲਾਏ ਉਹਨਾਂ ਨੇ ਮੂਹਰੇ ਆ ਕੇ ਵੀ ਅਸੀਂ ਇਸ ਦਿਨ ਦੀ ਸੰਗਤ ਲਾਉਂਦੇ ਆ।
ਹੂੰ
ਜਦੋਂ ਸਿੰਘਾਂ ਨੇ ਰੋਕਿਆ, ਹਾਲਾਂਕਿ ਸਿੰਘਾਂ ਦੇ ਉੱਤੇ ਪਰਚੇ ਕੀਤੇ ਵੀ ਕਿਉਂ ਰੋਕਿਆ, ਅਸੀਂ ਤਾਂ ਕਿਸੇ ਦੀ ਆਪਣੇ ਕ੍ਰਿਸ਼ਨ ਦੇ ਕੋਈ ਉਹਨਾਂ ਦੇ ਜਾ ਕੇ ਲਾਉਂਦੇ ਨਹੀਂਗੇ, ਉਹ ਗੁਰੂ ਘਰ ਦੇ ਮੂਹਰੇ ਆ ਕੇ ਪਰਚੇ ਲਾ ਰਹੇ ਆ। ਕੀ ਇਹ ਸਾਜ਼ਿਸ਼ ਆ? ਜਾਂ ਕਿਸੇ ਹੁਣ ਕਹਿ ਦੇਣਾ ਵੀ ਆ ਜਾ ਤੇਰਾ ਅਸੀਂ ਦੁੱਖ ਦੂਰ ਕਰ ਦਿੰਦੇ ਆ। ਸਾਡੇ ਪੰਜਾਬ ਦੇ ਲੋਕ ਨਾ ਭੋਲੇ ਭਾਲੇ ਵੀ ਆ ਥੋੜ੍ਹੇ ਜਿਹੇ, ਜਦੋਂ ਇਹਨਾਂ ਨੂੰ ਕੋਈ ਭਰੋਸੇ 'ਚ ਲੈਂਦਾ ਉਹ ਤੁਰ ਪੈਂਦਾ।
ਹੂੰ ਇਹ ਹੂੰ
ਜਿਵੇਂ ਹੁਣ ਆਹ ਸਰਕਾਰ ਬਣਾ ਦੀ ਪਿੱਛੇ ਬਦਲਾਅ ਬਦਲਾਅ, ਲੋਕ ਹੁਣ ਦੁਖੀ ਹੋਏ ਪਏ ਆ, ਪਿੱਟੀ ਜਾਂਦੇ ਆ ਵੀ ਬਹੁਤ ਦੁਖੀ ਆ ਸਰਕਾਰ ਤੋਂ ਅਸੀਂ ਵੀ। ਇਸੇ ਤਰ੍ਹਾਂ ਬਦਲਾਅ ਦੇ ਵਿੱਚ ਉਹਨਾਂ ਨੂੰ ਲੈ ਜਾਂਦੇ ਆ ਵੀ ਅਸੀਂ ਤੁਹਾਡੇ ਦੁੱਖ ਦਾਰੂ ਦੂਰ ਕਰਾਂਗੇ, ਤੁਹਾਡੇ ਬੱਚੇ ਪੜ੍ਹਾਵਾਂਗੇ, ਤੁਹਾਨੂੰ ਇਹ ਦੇ ਦਾਂਗੇ, ਉਹ ਕਰ ਦਾਂਗੇ। ਅੱਜ ਤੱਕ ਉਹ ਆਪਦੇ ਬੰਦਿਆਂ ਨੂੰ ਟ੍ਰੇਨ ਕਰ ਲੈਂਦੇ ਆ ਵੀ ਇਹਨਾਂ ਨੂੰ ਪੈਸੇ ਦੇ ਦਿੰਦੇ ਆ, ਪੈਸੇ ਦੇ ਕੇ ਉਹਨਾਂ ਨੂੰ ਕਹਿੰਦੇ ਵੀ ਹਾਂ ਤੁਸੀਂ ਕਹਿਣਾ ਹੈ ਕਹਿਣਾ। ਮੈਂ ਕਹਿਣਾ ਜੇ ਕੋਈ ਸ਼ਰਤੀਆ ਕੋਈ ਵੀ ਬੰਦਾ ਇਹ ਗੱਲ ਕਹਿ ਦੇ, ਉਹ ਜਿਵੇਂ ਕਹਿੰਦੇ ਆ ਵੀ ਅਸੀਂ ਬੱਚਾ ਜਿਉਂਦਾ ਕਰ ਦਾਂਗੇ ਮਰਿਆ ਪਿਆ, ਲੈ ਜੇ ਕੋਈ ਕਰਕੇ ਦਿਖਾਉਣਾ ਸੀ ਸਿਰ ਸਿਰ ਦੀ ਸ਼ਰਤ ਲਾ ਲੈ, ਤੁਹਾਡੇ ਕੈਮਰੇ ਮਾਧਿਅਮ ਕਰਦੇ ਆ, ਜਾਂ ਉਹ ਦੇ ਦੇਣਗੇ ਜਾਂ ਅਸੀਂ ਦੇ ਦਾਂਗੇ, ਲੈ ਕਰ ਲੈਣ, ਅਸੀਂ ਲੈ ਕੇ ਵਗ ਜਾਂਗੇ ਉਹਨਾਂ ਕੋਲ।
ਹੂੰ
ਕਹਿੰਦੇ ਅਸੀਂ ਜਿਉਂਦਾ ਕਰ ਦਿੰਦੇ ਆ, ਕਰਕੇ ਦਿਖਾਉਣ, ਫਿਰ ਤਾਂ ਉਹ ਰੱਬ ਬਣ ਗਏ।
ਇਹ ਸਾਰੀਆਂ ਕਰਾਮਾਤੀ ਚੀਜ਼ਾਂ ਦਾ ਜਿਹੜਾ ਇੱਕ ਲੱਗਦਾ ਕਿ ਇਹ
ਇਹ ਢੋਂਗ ਰਚਿਆ ਹੋਇਆ, ਕੋਈ ਕੁਛ ਨਹੀਂ ਹੈਗਾ। ਲੋਕ ਭੋਲੇ ਭਾਲੇ ਆ ਪੰਜਾਬ ਦੇ ਸਾਡੇ, ਇਹਨਾਂ ਨੂੰ ਗੁੰਮਰਾਹ ਕਰਕੇ ਲਈ ਜਾ ਰਹੇ ਨੇ। ਇਹ ਜਦੋਂ ਇਹਨਾਂ ਨੂੰ ਹੋਸ਼ ਆਉਂਦੀ ਹੈ ਆਪੇ ਸਿੱਟੇ ਜਾਂਦੇ ਆ। ਬਥੇਰੇ ਇਹੋ ਜਿਹੇ ਸਾਡੇ ਕੋਲੇ ਜਿਹੜੇ ਆਉਂਦੇ ਆ ਕਿ ਅੰਮ੍ਰਿਤ ਛਕਾਈ ਛਕਦੇ ਆ, ਉਹ ਆ ਕੇ ਭੁੱਲ ਵੀ ਬਖਸ਼ਾਉਂਦੇ ਆ, ਗੁਰੂ ਸਾਹਿਬ ਮੂਹਰੇ ਮੱਥਾ ਰਗੜਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਤਾਂ ਘਰ ਇਹੀ ਆ, ਠੀਕ ਆ।
ਜਿਹੜੇ ਬੰਦੇ ਭੁਲੇਖੇ ਨਾਲ ਗਏ ਉਹ ਵਾਪਸ ਵੀ ਆ ਰਹੇ
ਹਾਂ, ਬਹੁਤ ਨੇ ਸਾਡੇ ਕੋਲੇ, ਬਥੇਰੇ ਨੇ ਐਸੇ ਬਹੁਤ, ਜਿਹੜੇ ਕੋਈ ਸਰਸੇ ਵਾਲੇ ਆ, ਕੋਈ ਹੋਰ ਹੈਗੇ, ਜੇ ਕੋਈ ਇਹੋ ਜਿਹੇ ਹੈਗੇ, ਬਥੇਰੇ ਆਉਂਦੇ ਨੇ। ਵਿੱਚ ਇਹੋ ਜਿਹੇ ਬੱਚੇ ਵੀ ਹੈਗੇ ਆ ਜਿਨ੍ਹਾਂ ਦੇ ਉਹਦਾ ਇੱਕ ਮੁੰਡਾ ਸਾਡੇ ਸ਼ਹਿਰ 'ਚੋਂ, ਉਹਨੂੰ ਕਹਿੰਦੇ ਸੀ ਉਹਦੇ ਬੱਚੇ ਦੇ ਥੋੜ੍ਹੀ ਲੱਤਾਂ ਦੇ ਵਿੱਚ ਨੁਕਸ ਆ, ਕਹਿੰਦੇ ਵੀ ਅਸੀਂ ਲੈ ਜਾਂਗੇ ਤੈਨੂੰ, ਪਹਿਲੀ ਸੰਗਤ ਹੀ ਲੋਟ ਕਰ ਦਾਂਗੇ। ਉਹ ਲੈ ਕੇ ਗਏ ਆ, ਉਹਨੂੰ ਨਾ ਪਹਿਲੀ ਤੇ ਹੋਇਆ, ਨਾ ਦੂਜੀ ਤੇ ਨਾ ਹੋਇਆ, ਪੰਜਵੀਂ ਤੇ ਨਾ ਹੋਇਆ। ਉਹ ਫੇਰ ਵਾਪਸ ਆ ਕੇ ਕਹਿੰਦਾ ਜੀ ਮੈਨੂੰ ਤਾਂ ਬਹੁਤ ਵੱਡਾ ਭੁਲੇਖਾ। ਕਈ ਚੀਜ਼ਾਂ ਦੇ ਵਿੱਚ ਕੀ ਹੁੰਦਾ ਨਾ, ਜਦੋਂ ਮੰਨ ਲਓ ਵੀ ਆਪਣੇ ਤੇ ਕੋਈ ਤਕਲੀਫ ਆ, ਆਪਾਂ ਨਹੀਂ ਕੋਈ ਬਾਂਹ ਫੜ ਕੇ ਕਹਿ ਦੇ ਯਾਰ ਵੀ ਤੈਨੂੰ ਚੱਲ, ਹਾਂ ਵੀ ਚੱਲ ਤੈਨੂੰ ਅਸੀਂ ਸਹਾਰਾ ਦਿੰਦੇ ਆ, ਉੱਥੇ ਆਪਣੇ ਆਹ ਹੋਊਗਾ।
ਜੀ, ਉਸ ਵਕਤ ਇੱਕ ਸਹਾਰੇ ਦੀ ਜ਼ਰੂਰਤ ਹੁੰਦੀ ਹੈ। ਹੂੰ
ਅੱਜ ਤਾਂ ਇਹ ਤਾਂ ਵੱਡੀ ਦੂਰ ਆ ਕ੍ਰਿਸ਼ਨ ਦੀ ਗੱਲ, ਸਾਡੇ ਪੰਜਾਬ ਦੇ ਵਿੱਚ ਤਾਂ ਐਸੀਆਂ ਭੋਲੀਆਂ ਮੰਗਾਂਗੇ, ਦੋ ਇੱਟਾਂ ਨੂੰ ਮੰਨ ਕੇ ਜੇ ਚਾਰ ਬੰਦਿਆਂ ਨੇ ਉੱਥੇ ਮੱਥਾ ਟੇਕਦਾ, ਉੱਥੇ ਟੇਕਣ ਲੱਗ ਜਾਂਦੇ ਆ।
ਹੂੰ
ਉਹ ਜਦੋਂ ਹੌਲੀ ਹੌਲੀ ਪਤਾ ਲੱਗਦਾ ਵੀ ਇਹਨਾਂ ਦੇ ਪੱਥਰਾਂ ਦੇ ਉੱਤੇ ਮੱਥਾ ਰਗੜੇ ਕੋਈ ਫਾਇਦਾ ਨਹੀਂ। ਸਾਡਾ ਸਹਾਰਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ। ਸਾਡੇ 10 ਗੁਰੂਆਂ ਦੀ, ਮਹਾਪੁਰਸ਼ਾਂ ਦੀ ਰੱਬੀ ਬਾਣੀ ਆ ਜਿਹੜੀ, ਉਹ ਬਾਣੀ ਸੁਣਨ ਦੇ ਨਾਲ ਆਧਾਰ ਵੀ ਹੁੰਦਾ। ਜੇ ਕੋਈ ਸੱਚਾ ਵਿਸ਼ਵਾਸ ਕਰਦਾ ਉਹਦੇ ਤੇ ਸਾਰਾ ਕੁਝ ਹੀ ਹੁੰਦਾ। ਆਪਾਂ ਦਰਬਾਰ ਸਾਹਿਬ ਕਿੰਨੇ ਚਮਤਕਾਰ ਦੇਖ ਰਹੇ ਆ, ਹੋ ਰਹੇ ਨੇ, ਇਹ ਕੋਈ ਇੱਕ ਵੀ ਦਿਖਾਉਣਾ।
ਖੈਰ ਜੀ, ਚਮਤਕਾਰੀ ਦਾ ਵੀ ਇਹ ਚਮਤਕਾਰੀ ਤੇ ਵੀ ਇੱਕ ਵੱਡੀ ਬਹਿਸ ਹੈ, ਵਿਸ਼ਾ ਹੋਰ ਅੱਗੇ ਵੱਧ ਸਕਦਾ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਦਿੱਤੀ ਉਦੋਂ ਉਹਨਾਂ ਨੇ ਕੋਈ ਜਿਹੜਾ ਉਸ ਦਰਬਾਰ ਦੇ ਵਿੱਚ ਕੋਈ ਚਮਤਕਾਰਾਂ ਤੋਂ ਗੁਰੇਜ਼ ਰਹੇ ਨੇ ਸਿੱਖ ਇਤਿਹਾਸ ਦੇ ਵਿੱਚ ਕਿ ਨਹੀਂ, ਜਿਹੜੀਆਂ ਕੁਰਬਾਨੀਆਂ ਸ਼ਹਾਦਤਾਂ ਇਸੇ ਕਰਕੇ ਹੋਈਆਂ ਕਿਉਂਕਿ ਉਸ ਜ਼ੁਲਮ ਦੇ ਖਿਲਾਫ ਉਸ ਵਕਤ ਧਿਰ ਬਣ ਕੇ ਇੱਕ ਜਿਹੜਾ ਪੰਥ ਖੜਿਆ ਰਿਹਾ। ਖੈਰ ਅਸੀਂ ਜੀ ਇਸ ਡਿਬੇਟ ਦੇ ਵੱਲ ਆਖਰੀ ਸਵਾਲ ਦੇ ਵੱਲ ਮੈਂ ਵਧਾਂ ਤਾਂ ਤੁਹਾਡਾ ਹੁਣ ਨਿੱਜੀ ਵਿਚਾਰ ਕੀ ਕਹਿੰਦਾ, ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਇੱਕ ਪੰਜਾਬ ਦੇ ਲੋਕ ਭੋਲੇ ਨੇ, ਗੁੰਮਰਾਹ ਕਰ ਦਿੱਤਾ ਜਾਂਦਾ, ਜਦੋਂ ਕਿਸੇ ਦੁੱਖ ਦੇ ਵਿੱਚ ਹੁੰਦੇ ਨੇ ਤਾਂ ਉਹਨਾਂ ਨੂੰ ਗੁੰਮਰਾਹ ਹੀ ਇਸ ਤਰੀਕੇ ਦੇ ਨਾਲ ਕੀਤਾ ਜਾਂਦਾ ਕਿ ਉਹਨਾਂ ਨੂੰ ਲੱਗਦਾ ਕਿ ਯਾਰ ਇਹੀ ਸਾਡਾ ਸਹਾਰਾ।
ਇਹ ਗੁੰਮਰਾਹ ਇਸੇ ਤਰ੍ਹਾਂ ਹੀ ਕੀਤਾ ਜਾਂਦਾ ਪੰਜਾਬ ਦੇ ਲੋਕਾਂ ਨੂੰ। ਜਦੋਂ ਲੋਕਾਂ ਪਤਾ ਲੱਗ ਜਾਂਦਾ ਨਾ, ਨੌਜਵਾਨ ਆ ਜਾਂ ਹੋਰ ਆ, ਜ਼ਿਆਦਾਤਰ ਪਿਛੜਾ ਵਰਗ ਜਿਹੜੇ ਗਰੀਬ ਭਾਈਚਾਰਾ ਗਾ ਉਹ ਜਾ ਰਿਹਾ ਹੈਗਾ, ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੇ ਬੱਚੇ ਪੜ੍ਹਾਵਾਂਗੇ, ਤੁਹਾਡਾ ਇਹ ਕਰਾਂਗੇ, ਲੇਕਿਨ ਹੁੰਦਾ ਕੱਖ ਨਹੀਂ ਉੱਥੇ। ਠੀਕ ਆ। ਉਹ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਕੁਛ ਨਹੀਂ ਗਾ, ਉਹ ਆਪੇ ਆਪਣੇ ਘਰਾਂ ਨੂੰ ਪਰਤੇ ਆਉਂਦੇ ਆ। ਇਹ ਕੋਈ ਗੱਲ ਨਹੀਂ, ਇਹ ਥੋੜ੍ਹਾ ਬਹੁਤਾ ਜਿਵੇਂ ਇਕੱਠ ਕਰਕੇ ਲੈ ਗਏ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਫਿਰ ਜਦੋਂ ਪਤਾ ਲੱਗ ਜਾਂਦਾ ਉਹ ਕੁਛ ਨਹੀਂ ਹੈਗਾ ਉੱਥੇ, ਜਿੱਥੇ ਹੈ ਹੀ ਸਾਰੇ ਚੋਰ ਆ, ਉੱਥੇ ਕੀ ਕਰਨਗੇ? ਜਿਹੜਾ ਆਪ ਬੰਦਾ ਗਾ ਉਹ ਬੰਦਾ ਰੱਬ ਥੋੜ੍ਹੀ ਬਣ ਸਕਦਾ ਗਾ, ਹੈਂ।
ਬਿਲਕੁਲ ਜੀ। ਆਖਰ ਦੇ ਵਿੱਚ ਹੋਰ ਕੋਈ ਹੋਰ ਵਿਚਾਰ ਤੁਹਾਡਾ ਇਸੇ ਮਸਲੇ ਤੇ ਹੋਵੇ ਤੁਸੀਂ ਰੱਖ ਸਕਦੇ।
ਹੋਰ ਵਿਚਾਰ ਬਥੇਰੇ ਨੇ ਇਸ ਚੀਜ਼ਾਂ ਦੇ ਉੱਤੇ ਵੀ, ਜਿਵੇਂ ਹੁਣ ਤੁਸੀਂ ਕਰਾਮਾਤ ਦੀ ਗੱਲ ਕੀਤੀ ਆ, ਜਿੱਥੇ ਗੁਰੂ ਸਾਹਿਬ ਜੀ ਨੇ ਕਰਾਮਾਤ ਦਿਖਾਣੀ ਚਾਹੀ ਉੱਥੇ ਦਿਖਾਈ ਵੀ, ਕੌਡੇ ਰਾਖਸ ਵਰਗਿਆਂ ਨੂੰ ਤਾਰਿਆ ਮਹਾਰਾਜ ਨੇ, ਉਹ ਕਰਾਮਾਤ ਦਿਖਾਈ ਹੈਗੀ, ਹੈ ਨਾ। ਤੇ ਜਿੱਥੋਂ ਕਿਤੇ ਮਹਾਰਾਜ ਨੇ ਪੰਜਾ ਲਾ ਕੇ ਪੱਥਰ ਨੂੰ ਰੋਕਿਆ, ਜਿੱਥੇ ਗੁਰੂ ਸਾਹਿਬ ਜੀ ਨੇ ਇੱਕ ਦਿਖਾਉਣਾ ਚਾਹਿਆ ਉੱਥੇ ਦਿਖਾਇਆ। ਜਿੱਥੇ ਸਿੱਧਾਂ ਨੇ ਗੁਰੂ ਨਾਨਕ ਸਾਹਿਬ ਜੀ ਨੇ ਨਾਲ ਧਰਤੀ ਸਿੱਧ ਵਾੜ ਕੇ ਕਹਿੰਦਾ ਸੀ ਵੀ ਧਰਤੀ ਸਾਡੀ ਆ, ਉਹ ਵੀ ਹੈ। ਗੁਰੂ ਦੇ ਕੋਲੇ ਬਰਕਤਾਂ ਹੈਗੀਆਂ, ਗੁਰੂ ਦੇ ਦਰ ਤੇ ਬਰਕਤਾਂ ਹੈਗੀਆਂ। ਆਪਾਂ ਦਰਬਾਰ ਸਾਹਿਬ ਦਾ ਅੰਮ੍ਰਿਤਸਰ ਸਾਹਿਬ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਪਿੰਗਲੇ ਵਰਗੇ ਕੋਹੜੀ ਤਰ ਗਏ ਹਨਾ, ਉਹ ਕਰਾਮਾਤਾਂ ਉੱਥੇ ਹੈਗੀ ਆ। ਇਹ ਇੱਕ ਵੀ ਦੱਸ ਦੇਣ ਵੀ ਸਾਡੇ ਆਹ ਹੋਇਆਗਾ। ਗੁਰੂ ਦੀ ਤਾਂ ਬੇਅੰਤ ਬਰਕਤਾਂ ਹੈਗੀਆਂ ਨਾ। ਉਹਦੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਤੇ ਜਾਂ ਬਾਬਾ ਹੁਣ ਫਤਿਹ ਸਿੰਘ ਜੀ ਦੇ ਆਪਾਂ ਦਰ ਤੇ ਬੈਠੇ ਆ, ਕੋਈ ਇੱਕ ਉਂਗਲ ਦੇ ਵਿੱਚ ਸੂਈ ਵੱਜੇ ਨਾ, ਆਪਾਂ ਉਹਦੇ ਵੀ ਕਹਿੰਦੇ ਸੀ ਹਨਾ, ਦੁੱਖ ਮੰਨਦੇ ਆ। ਤੇ ਏਡੇ ਏਡੇ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ, ਦੱਸੋ ਕੁਰਬਾਨੀ ਕੋਈ ਕਰ ਸਕਦਾ? ਕੋਈ ਨਹੀਂ ਕਰ ਸਕਦਾ।
ਬਿਲਕੁਲ ਜੀ, ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਜੀ।
ਠੀਕ ਹੈ ਜੀ, ਜੀ ਆਇਆਂ ਨੂੰ, ਧੰਨਵਾਦ ਤੁਹਾਡਾ। ਸਰਬੱਚੀ ਸੰਗਤ ਨੂੰ ਬੇਨਤੀ ਹੈ ਕਿ ਜਿਹੜੇ ਐਸੇ ਜੇ ਪਖੰਡੀ ਲੋਕਾਂ ਦੇ ਮਗਰ ਲੱਗ ਕੇ ਆਪਣੇ ਵੱਡ ਵਡੇਰਿਆਂ ਨੂੰ ਲਾਜ ਲਾ ਰਹੇ ਆ, ਉਹਨਾਂ ਨੂੰ ਨਾ ਲਾਓ। ਤੁਹਾਡੀਆਂ ਕੁਲਾਂ ਦੇ ਵਿੱਚੋਂ ਧੰਨ ਬਾਬਾ ਸੰਗਤ ਸਿੰਘ, ਬਾਬਾ ਜੀਵਨ ਸਿੰਘ, ਜਿਨ੍ਹਾਂ ਨੇ ਅੰਗਰੇਟੇ ਗੁਰੂ ਕੇ ਬੇਟਿਆਂ ਦੇ ਵਰ ਪਾਏ ਨੇ, ਅੱਜ ਉਹ ਮਹਾਨ ਸ਼ਹੀਦਾਂ ਦੇ ਨਾਮ ਨੂੰ ਤੁਸੀਂ ਲਾਜ ਲਾ ਰਹੇ ਹੋ, ਇਹ ਨਾ ਲਾਓ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕੋਈ ਤੁਹਾਡਾ ਰਹਿਬਰ ਨਹੀਂ ਹੈਗਾ। ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਮ੍ਰਿਤ ਛਕੋ, ਸਿੰਘ ਸਜੋ ਔਰ ਨਸ਼ਿਆਂ ਦਾ ਤਿਆਗ ਕਰੋ। ਆਓ ਆਪਣੇ ਘਰ ਵੱਲ ਪਰਤੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਡਾ ਜਿਹੜਾ ਮਕਸਦ ਕਿਸੇ ਵੀ ਧਰਮ ਦਾ ਵਿਰੋਧ ਨਹੀਂ ਹੈ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਮਕਸਦ ਸਿਰਫ ਇਹ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਇੱਕ ਅਕਸਰ ਬਹਿਸ ਛਿੜ ਜਾਂਦੀ ਹੈ, ਮੋੜਾਂ ਤੋਂ ਲੈ ਕੇ ਹਰ ਜਗ੍ਹਾ ਦੇ ਯੂਨੀਵਰਸਿਟੀਆਂ ਤੱਕ ਇਹ ਮਸਲਾ ਹੈਗਾ ਕਿ ਇਹ ਜੋ ਧਰਮ ਪਰਿਵਰਤਨ ਇਹ ਹੈ ਕਿ ਅਸਲ ਦੇ ਵਿੱਚ ਇਹ ਕਿਵੇਂ ਚੱਲ ਕਿਸ ਤਰੀਕੇ ਦੇ ਨਾਲ ਵਾਪਰ ਕਿਸ ਤਰੀਕੇ ਦੇ ਨਾਲ ਰਿਹਾ। ਤਾਂ ਅਸੀਂ ਇਸ ਮਸਲੇ ਤੇ ਬਾਬਾ ਜੀ ਹਰਾਂ ਦੇ ਵਿਚਾਰ ਆ ਜਿਹੜੇ ਤੁਹਾਡੇ ਤੱਕ ਰੱਖੇ ਨੇ। ਵਿਚਾਰਾਂ ਦੇ ਨਾਲ ਸਹਿਮਤ ਹੋਣਾ ਨਾ ਹੋਣਾ ਤੁਹਾਡਾ ਵਿਚਾਰ ਹੈ, ਪਰ ਸੁਣ ਕੇ ਤੁਸੀਂ ਆਪਣੀ ਰਾਏ ਜ਼ਰੂਰ ਰੱਖ ਸਕਦੇ ਹੋ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ, Nirpakh Post ਦੇ ਲਈ ਧੰਨਵਾਦ।